ਸੱਤ ਮੀਟਰ ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਦ ਬਗਲਾਂ ਵਿੱਚੋਂ ਪਿੰਚ ਕਰਕੇ ਬੰਦ ਪਾਸੇ ਤੇ ਖੁੱਲ੍ਹੇ ਪਾਸੇ ਥੱਲੇ ਇਸ ਨੂੰ ਫਰੰਟ ਵਾਲੇ ਨੂੰ ਫੋਲਡ ਕਰਾਂਗੇ ਜੀ। ਤੋਂ ਦੱਬ ਕੇ ਫੋਲਡ ਕਰਕੇ ਇਸ ਵਿੱਚ ਆਪਾਂ ਬਾਜ ਫੇਰ ਕੇ ਲੜ ਨੂੰ ਸਾਫ਼ ਹੱਥ ਨਾਲ ਤਰੀ ਸਹਾਇਤਾ ਨਾਲ ਸਾਫ਼ ਕਰਕੇ ਬਾਜ ਫੇਰ ਕੇ ਲਗਾ ਦੇਵਾਂਗੇ ਜੀ। ਇਸ ਵਿੱਚ ਬਾਜ ਫੇਰ ਲਵਾਂਗੇ ਜੀ। ਬਾਜ ਫੇਰਨ ਤੋਂ ਬਾਅਦ ਇਹਦਾ ਆਪਾਂ ਹੱਥ ਇੱਕ ਬਰਾਬਰ ਰੱਖ ਕੇ ਲੜ ਨੂੰ ਆਪਾਂ ਲਗਾ ਲਗਾ ਦੇਵਾਂਗੇ ਜੀ। ਫਰੰਟ ਤੋਂ ਆਪਾਂ ਲੜ ਨੂੰ ਚੱਕਾਂਗੇ, ਇੱਕ ਬਰਾਬਰ ਰੱਖਾਂਗੇ ਜੀ।